ਮੰਦਰ 'ਚ ਆ ਕੇ ਸੂਟ ਵੰਡਦੇ ਪਏ ਆ, ਪ੍ਰਚਾਰ ਕਰਦੇ ਪਏ ਆ ਕਿ ਕਮਲ ਦੇ ਫੁੱਲ ਨੂੰ ਵੋਟ ਪਾਓ।
ਉੱਥੇ ਵੀ ਤੂੰ ਲੈਣੀ, ਇੱਥੇ ਵੀ ਤੂੰ ਲੈਣੀ, ਉੱਥੇ ਵੀ ਲੈਣੀ।
ਇਹ ਸਾਡੇ ਬ੍ਰਹਮ ਅੰਕਲ ਜੀ ਵੀ ਬਹੁਤ ਸੋਹਣਾ ਭਾਸ਼ਣ ਦਿੰਦੇ ਆ।
ਅਸੀਂ ਦਿੱਤਾ ਹੀ ਨਹੀਂ ਕਿਸੇ ਜਗ੍ਹਾ।
ਆਹ ਸੂਟ ਦੇ ਕੇ ਵੋਟਾਂ ਮੰਗਦੇ ਵੇ ਪੰਚਵਟੀ ਮੰਦਰ। ਕਹਿੰਦੇ ਵੇ ਕਮਲ ਦੇ ਫੁੱਲ ਨੂੰ ਵੋਟ ਪਾਓ, ਆਪਣੀ ਵੋਟ ਜਿਹਨੂੰ ਮਰਜ਼ੀ ਪਾਓ। ਬਸ ਆਪਾਂ ਵੋਟ ਪਾਉਣੀ ਹੈ, ਉਹ ਜਿੱਤਣਾ 4 ਤਰੀਕ। ਆਹ ਜਨਾਨੀਆਂ ਨੂੰ ਸੂਟ ਦੇ ਰਹੇ ਆ ਪੰਚਵਟੀ ਮੰਦਰ 'ਚ, ਕਹਿੰਦੇ ਵੇ ਕਮਲ ਦੇ ਫੁੱਲ ਨੂੰ ਵੋਟ ਪਾਓ। ਇਹ ਜਨਾਨੀਆਂ ਨੂੰ ਲਾਲਚ ਦਿੱਤਾ ਜਾ ਰਿਹਾ ਕਿ ਕਮਲ ਦੇ ਫੁੱਲ ਨੂੰ ਵੋਟਾਂ ਪਾਈਓ। ਆਹ ਕੀ ਸੂਟ ਮਿਲਿਆ?
ਹੋਰ ਸੂਟ ਦੇ।
ਕਿਹਨਾਂ ਨੇ ਦਿੱਤਾ? ਕਿਹਨਾਂ ਨੇ ਦਿੱਤਾ? ਕਿਹਨਾਂ ਨੇ?
ਮੈਨੂੰ ਕੀ ਪਤਾ।
ਕੀ ਕਹਿੰਦੇ, ਫੁੱਲ ਨੂੰ ਵੋਟਾਂ ਪਾਓ। ਚਲੋ ਸੂਟ ਤਾਂ ਮਿਲ ਗਏ ਨਾ। ਇੰਨਾ ਸੋਚੋ ਕਿ ਸੂਟ ਸਾਰੀ ਜ਼ਿੰਦਗੀ ਆਪਣੇ ਪਾਣੇ ਘਰੋਂ। ਲੋਕੀ ਦੇਖੋ ਇੱਕ ਸੂਟ ਪਿੱਛੇ ਆਪਣੀ ਵੋਟ ਵੇਚ ਰਹੇ ਨੇ ਕਿ ਕੱਲ੍ਹ ਦਾ ਟਾਈਮ ਖਤਮ ਹੋ ਗਿਆ ਦਾ ਸੀ ਕਿ ਨਹੀਂ ਕਰ ਸਕਦੇ ਪ੍ਰਚਾਰ, ਔਰ ਜਨਾਨੀਆਂ ਨੂੰ ਲਾਲਚ ਦਿੱਤਾ ਜਾ ਰਿਹਾ। ਆਹ ਦੇਖੋ ਆਂਟੀ ਸੂਟ ਲੈ ਕੇ ਆਈ ਆ। ਆਹ ਦੇਖੋ ਸੂਟ, ਆਹ ਦੇਖੋ ਸੂਟ, ਆਹ ਦੇਖੋ ਸੂਟ। ਆਹ ਦੇਖੋ ਸੂਟ ਫੜੇ। ਕੀ ਕਹਿੰਦੇ ਵੇ, ਫੁੱਲ ਨੂੰ ਵੋਟਾਂ ਪਾਓ। ਦਿਖਾਈਓ ਸੂਟ, ਤੁਹਾਡੀ ਨਹੀਂ ਲਿਆਂਦੀ, ਸੂਟ ਦਿਖਾਓ। ਆਹ ਦੇਖੋ ਸੂਟ, ਕਹਿੰਦੇ ਵੇ ਫੁੱਲ ਨੂੰ ਵੋਟਾਂ ਪਾਓ। ਮੈਂ ਆ ਗਈ ਹਾਂ, ਨਾਲ ਹੀ ਨਿਕਲ ਗਏ ਆ। ਰਿੰਕੂ ਦੀ ਵਹੁਟੀ ਆਈ ਦੀ ਸੀ, ਨਾਲ ਹੀ ਨਿਕਲ ਗਈ। ਯੋਗੇਸ਼ ਮਲਹੋਤਰਾ, ਲੱਕੀ ਮਲਹੋਤਰਾ, ਸੁਨੰਦਾ ਮਲਹੋਤਰਾ, ਸੁਮਨ ਮਲਹੋਤਰਾ, ਸਾਰੇ ਜਣੇ ਨਿਕਲ ਗਏ ਆ। ਰਿੰਕੂ ਦੀ ਵਹੁਟੀ ਸੀ ਨਾਲ, ਸਾਰੇ ਨਿਕਲ ਗਏ। ਇਹ ਜਿਹੜੀ ਵੋਟ ਹੈ, ਇਹ ਤੁਹਾਡਾ ਆਪਣਾ ਹੱਕ ਹੈ, ਜਿੱਥੇ ਦਿਲ ਕਰਦਾ ਪਾਓ। ਇਹ ਨਹੀਂ ਹੈ ਕਿ ਲਾਲਚ ਦੇ ਕੇ ਸੂਟਾਂ ਦਾ ਔਰ ਤੁਸੀਂ ਵੋਟਾਂ ਮੰਗ ਰਹੇ ਹੋ। ਕਿੰਨੀ ਸ਼ਰਮ ਦੀ ਗੱਲ ਹੈ। ਭਾਬੀ, ਤੁਹਾਡਾ ਸੂਟ ਕਿੱਥੇ ਹੈ? ਰਾਮ ਰਾਮ।
ਜਿਹੜਾ ਮੈਂ ਪਾਇਆ, ਮੇਰੇ ਕੋਲ ਲੈ।
ਤੁਹਾਡਾ ਸੂਟ ਕਿੱਥੇ ਹੈ, ਪਹਿਲਾਂ ਮੈਨੂੰ ਦੱਸੋ। ਆਹ।